ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਵਿੰਦਰ ਸ਼ੇਰਗਿੱਲ। ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰਾਂਗੇ, ਜਿੱਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਵਿਜੇਂਦਰ ਸਿੰਗਲਾ ਨੂੰ ਸਾਥ ਨਹੀਂ ਮਿਲੇਗਾ, ਕਿਉਂਕਿ ਚੰਨੀ ਸਾਹਿਬ ਖੁਦ ਜਲੰਧਰ ਤੋਂ ਚੋਣ ਮੈਦਾਨ ਦੇ ਵਿੱਚ ਨੇ ਤੇ ਆਪਣੇ ਚੋਣ ਪ੍ਰਚਾਰ ਦੇ ਵਿੱਚ ਵਿਅਸਤ ਨੇ ਤੇ ਚਮਕੌਰ ਸਾਹਿਬ ਤੋਂ ਵੱਡੇ ਆਗੂ ਮੰਨੇ ਜਾਂਦੇ ਨੇ, ਪੰਜਾਬ ਪੱਧਰ ਤੇ ਉਹਨਾਂ ਦਾ ਨਾਂ ਹੈ, ਪਰ ਵਿਜੇਂਦਰ ਸਿੰਗਲਾ ਨੂੰ ਉਹਨਾਂ ਦਾ ਸਾਥ ਨਹੀਂ ਮਿਲੇਗਾ। ਵਿਜੇਂਦਰ ਸਿੰਗਲਾ ਕਾਂਗਰਸ ਵੱਲੋਂ ਅਜਿਹੇ ਚੌਥੇ ਉਮੀਦਵਾਰ ਨੇ ਜਿਹੜੇ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬਾਹਰੋਂ ਲਿਆਂਦੇ ਗਏ ਨੇ। ਇਸ ਤੋਂ ਪਹਿਲਾਂ ਰਵਨੀਤ ਸਿੰਘ ਬਿੱਟੂ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ ਤੇ ਮਨੀਸ਼ ਤਿਵਾੜੀ ਵੀ ਕਾਮਯਾਬ ਰਹਿੰਦੇ ਆ। ਮਨੀਸ਼ ਤਿਵਾੜੀ ਚੰਡੀਗੜ੍ਹ ਦੇ ਨਾਲ ਸੰਬੰਧਿਤ ਸੀ ਤੇ ਰਵਨੀਤ ਸਿੰਘ ਬਿੱਟੂ ਲੁਧਿਆਣਾ ਦੇ ਨਾਲ ਸੰਬੰਧਿਤ ਸੀ ਤੇ ਵਿਜੇਂਦਰ ਸਿੰਗਲਾ ਨੇ ਜਿਹੜੇ ਉਹ ਸੰਗਰੂਰ ਦੇ ਨਾਲ ਸੰਬੰਧਿਤ ਮੰਨੇ ਜਾ ਰਹੇ ਨੇ। ਸਿਰਫ ਕਾਂਗਰਸ ਹੀ ਕਿਉਂ, ਕਾਂਗਰਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਨੇ ਵੀ ਚੰਦੂ ਮਾਜਰਾ ਹੋਰਾਂ ਨੂੰ ਟਿਕਟ ਦਿੱਤੀ ਹੈ, ਜਿਹੜੇ ਕਿ ਪਟਿਆਲਾ ਦੇ ਨਾਲ ਸੰਬੰਧਿਤ ਨੇ। ਹਾਲਾਂਕਿ ਇਲੈਕਸ਼ਨ ਇੱਥੋਂ ਲੜਦੇ ਰਹੇ ਆ, ਚੰਗੀਆਂ ਵੋਟਾਂ ਵੀ ਲੈ ਜਾਂਦੇ ਰਹੇ ਆ ਤੇ ਐਮਪੀ ਵੀ ਰਹੇ ਆ। ਤੇ ਇਸ ਤਰੀਕੇ ਦੇ ਨਾਲ ਹੀ ਇੱਕ ਆਮ ਆਦਮੀ ਪਾਰਟੀ ਨੇ ਵੀ ਸਿੱਖ ਚਿਹਰੇ ਉੱਤੇ ਦਾਅ ਖੇਡਿਆ, ਆਪਣੇ ਬੁਲਾਰਾ ਮਾਲਵਿੰਦਰ ਕੰਗ ਹੋਰਾਂ ਨੂੰ ਟਿਕਟ ਦਿੱਤੀ ਹੈ ਤੇ ਪੂਰਾ ਵੇਰਵਾ ਸਾਂਝਾ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਇਸ ਸੀਟ ਤੇ ਰਹਿਣਗੇ। ਪਰ ਸਭ ਤੋਂ ਪਹਿਲਾਂ ਗੱਲ ਜਿਹੜੇ ਹਲਕੇ ਨੇ, ਚਾਰ ਜ਼ਿਲ੍ਹੇ ਇਸ ਲੋਕ ਸਭਾ ਦੇ ਵਿੱਚ ਆਉਂਦੇ ਨੇ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਤੇ ਮੋਹਾਲੀ ਇਸ ਲੋਕ ਸਭਾ ਦੇ ਵਿੱਚ ਆਉਂਦੇ ਨੇ ਤੇ ਇਹਨਾਂ ਦੀਆਂ ਵਿਧਾਨ ਸਭਾ ਸੀਟਾਂ ਆਉਂਦੀਆਂ ਨੇ। 9 ਵਿਧਾਨ ਸਭਾ ਸੀਟਾਂ ਦੇ ਵਿੱਚ ਜਿਹੜਾ ਬਾਕੀ ਸਾਰੇ ਕਿਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਤੇ ਇੱਕ ਥਾਂ ਤੇ ਜਿਹੜਾ ਬੰਗਾ ਸੀਟ ਹੈ, ਸੁਖਵਿੰਦਰ ਸੁੱਖੀ ਹੋਰੀ ਜਿੱਤੇ ਹੋਏ ਆ ਤੇ ਇਸ ਤੋਂ ਇਲਾਵਾ ਜਿਹੜਾ ਬੀਐਸਪੀ ਵੀ ਜਿੱਤੀ ਹੋਈ ਹੈ ਜੀ, ਨਵਾਂ ਸ਼ਹਿਰ ਤੋਂ ਜਿੱਤੀ ਹੈ ਤੇ ਨਛੱਤਰਪਾਲ ਹੋਰੀ ਬੀਐਸਪੀ ਵੱਲੋਂ ਵੀ ਚੋਣ ਜਿੱਤਣ ਦੇ ਵਿੱਚ ਕਾਮਯਾਬ ਰਹੇ ਆ ਤੇ ਇਸ ਤੋਂ ਇਲਾਵਾ ਸਾਰੇ ਆਮ ਆਦਮੀ ਪਾਰਟੀ ਦਾ ਕਬਜ਼ਾ ਹੈ ਇਸ ਸੀਟ ਉੱਤੇ ਵੀ। ਗੜਸ਼ੰਕਰ ਦੀ ਗੱਲ ਕੀਤੀ ਜਾਵੇ ਤਾਂ ਜੈ ਕ੍ਰਿਸ਼ਨ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਤੋਂ ਜਿੱਤੇ ਆ। ਬੰਗਾ ਰਿਜ਼ਰਵ ਸੀਟ ਹੈ, ਉੱਥੋਂ ਸੁਖਵਿੰਦਰ ਸੁੱਖੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਤੇ ਆ। ਨਵਾਂ ਸ਼ਹਿਰ ਤੋਂ ਨਛੱਤਰਪਾਲ ਬੀਐਸਪੀ ਤੋਂ ਜਿੱਤੇ ਆ ਤੇ ਬਲਾਚੌਰ ਸੰਤੋਸ਼ ਕਟਾਰੀਆ ਆਮ ਆਦਮੀ ਪਾਰਟੀ ਤੋਂ ਜਿੱਤੇ ਆ। ਅਨੰਦਪੁਰ ਸਾਹਿਬ ਤੋਂ ਹਰਜੋਤ ਬੈਂਸ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਤੋਂ ਜਿੱਤੇ ਆ। ਰੂਪਨਗਰ ਤੋਂ ਦਿਨੇਸ਼ ਚੱਡਾ ਹੋਰੀ ਜਿੱਤੇ ਆ ਤੇ ਚਮਕੌਰ ਸਾਹਿਬ ਤੋਂ ਰਿਜ਼ਰਵ ਸੀਟ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਡਾਕਟਰ ਚਰਨਜੀਤ ਸਿੰਘ ਨੇ ਹੀ ਆਮ ਆਦਮੀ ਪਾਰਟੀ ਵੱਲੋਂ ਹਰਾਇਆ ਤੇ ਕੈਬਨਿਟ ਮੰਤਰੀ ਅਨਮੋਲ ਗਗਨਮਾਨ ਖਰੜ ਤੋਂ ਜਿੱਤੇ ਆ, ਜਿੱਥੋਂ ਕੰਵਰ ਸੰਧੂ ਹੋਰੀ 2017 ਦੇ ਵਿੱਚ ਆਮ ਆਦਮੀ ਪਾਰਟੀ ਤੋਂ ਹੀ ਜਿੱਤੇ ਸੀ ਤੇ ਇਸ ਵਾਰ ਵੀ 2022 ਦੇ ਵਿੱਚ ਵੀ ਇਹ ਸੀਟ ਆਮ ਆਦਮੀ ਪਾਰਟੀ ਕੋਲ ਰਹੀ ਤੇ ਅਨਮੋਲ ਗਗਨਮਾਨ ਹੋਰੀ ਜਿੱਤਣ ਦੇ ਵਿੱਚ ਕਾਮਯਾਬ ਰਹੇ ਤੇ ਮੰਤਰੀ ਬਣਦੇ ਆ।
SAS ਨਗਰ ਕੁਲਵੰਤ ਸਿੰਘ ਆਮ ਆਦਮੀ ਪਾਰਟੀ ਵੱਲੋਂ ਜਿੱਤਦੇ ਆ। ਤੇ ਜੇਕਰ ਐਮਪੀਆਂ ਦੀ ਗੱਲ ਕੀਤੀ ਜਾਵੇ, 2009 ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ 2009 ਤੋਂ ਦੇ ਵਿੱਚ ਰਵਨੀਤ ਸਿੰਘ ਬਿੱਟੂ ਜਦ ਪਹਿਲੀ ਵਾਰ ਇਲੈਕਸ਼ਨ ਲੜਦੇ ਆ ਤੇ ਲੁਧਿਆਣੇ ਤੋਂ ਲਿਆ ਕੇ ਉਹਨਾਂ ਨੂੰ ਇੱਕ ਪੰਥਕ ਹਲਕਾ ਦਿੱਤਾ ਜਾਂਦਾ ਹੈ ਤੇ ਉੱਥੋਂ ਜਿਹੜਾ ਕਾਂਗਰਸ ਵੱਲੋਂ ਉਹ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਤੇ ਪਟਿਆਲੇ ਤੋਂ ਲਿਆ ਕੇ ਪ੍ਰੇਮ ਸਿੰਘ ਚੰਦੂਮਾਜਰਾ ਨੂੰ 14 ਦੇ ਵਿੱਚ ਲਿਆਂਦਾ ਜਾਂਦਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਤੇ ਮਨੀਸ਼ ਤਿਵਾੜੀ ਚੰਡੀਗੜ੍ਹ ਤੋਂ ਲਿਆ ਕੇ ਮਨੀਸ਼ ਤਿਵਾੜੀ ਨੂੰ ਸ਼੍ਰੀ ਅਨੰਦਪੁਰ ਸਾਹਿਬ ਲਿਆਂਦਾ ਜਾਂਦਾ ਤੇ 19 ਦੇ ਵਿੱਚ ਮਨੀਸ਼ ਤਿਵਾੜੀ, 14 ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ, ਰਵਨੀਤ ਸਿੰਘ ਬਿੱਟੂ 9 ਦੇ ਵਿੱਚ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਤੇ ਇਸ ਵਾਰ ਆਮ ਆਦਮੀ ਪਾਰਟੀ ਵੀ ਦੌੜ ਦੇ ਵਿੱਚ ਹੈ। ਮਾਲਵਿੰਦਰ ਕੰਗ ਸਿੱਖ ਚਿਹਰੇ ਉੱਤੇ ਦਾਅ ਖੇਡਿਆ, ਪਹਿਲਾਂ ਬੀਜੇਪੀ ਦੇ ਨਾਲ ਸੰਬੰਧਿਤ ਰਹੇ ਆ ਤੇ ਬੀਜੇਪੀ ਤੋਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਆ। ਤੇ ਵਿਜੇਂਦਰ ਸਿੰਗਲਾ ਦਾ ਇਲਾਕਾ ਜਿਹੜਾ ਸੰਗਰੂਰ ਮੰਨਿਆ ਜਾਂਦਾ ਹੈ। ਪ੍ਰੇਮ ਸਿੰਘ ਚੰਦੂਮਾਜਰਾ ਜੋ ਕਿ ਪਟਿਆਲਾ ਦੇ ਨਾਲ ਸੰਬੰਧਿਤ ਰਹੇ ਨੇ ਤੇ ਪਟਿਆਲਾ ਤੋਂ ਵੀ ਐਮਪੀ ਰਹੇ ਨੇ ਤੇ ਅਨੰਦਪੁਰ ਸਾਹਿਬ ਤੋਂ ਵੀ ਐਮਪੀ ਰਹੇ ਆ। ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਖੁਸ਼ਪਾਲ ਸਿੰਘ ਮਾਨ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ। ਬਾਕੀ ਹਲੇ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਨੇ ਉਹਨਾਂ ਉੱਤੇ ਨਜ਼ਰਾਂ ਨੇ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਜੇਕਰ ਵੋਟਾਂ ਦੀ ਗੱਲ ਕੀਤੀ ਜਾਵੇ, ਕਿਸ ਪ੍ਰਤੀਸ਼ਤ ਜਿਹੜੀਆਂ ਵੋਟਾਂ ਨੇ 2019 ਦੇ ਵਿੱਚ 39.57% ਵੋਟ ਹੈ ਜਿਹੜੀ ਕਾਂਗਰਸ ਨੂੰ ਪੈਂਦੀ ਹੈ। ਮਨੀਸ਼ ਤਿਵਾੜੀ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। 4,27,955 ਵੋਟਾਂ ਲਿਜਾਣ ਦੇ ਵਿੱਚ ਮਨੀਸ਼ ਤਿਵਾੜੀ ਕਾਮਯਾਬ ਰਹਿੰਦੇ ਆ। ਉਧਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੇਮ ਸਿੰਘ ਚੰਦੂਮਾਜਰਾ 3,81,161, ਯਾਨੀ ਕਿ 35.24% ਵੋਟਾਂ ਲੈ ਕੇ ਵੀ ਉਹਨਾਂ ਦੇ ਜਿੱਤ ਹੈ ਜਿਹੜੀ ਝੋਲੀ ਨਹੀਂ ਪੈਂਦੀ, ਕਿਉਂਕਿ ਉਹਨਾਂ ਤੋਂ ਕੁਝ ਪ੍ਰਤੀਸ਼ਤ ਜ਼ਿਆਦਾ ਵੋਟਾਂ ਨੇ ਜਿਹੜੀਆਂ ਕਾਂਗਰਸ ਲੈ ਜਾਂਦੀ ਹੈ ਤੇ ਕਾਂਗਰਸ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੀ ਹੈ। ਬੀਐਸਪੀ ਵੱਲੋਂ ਵੀ ਚੰਗੀਆਂ ਵੋਟਾਂ ਲਿਜਾਈਆਂ ਜਾਂਦੀਆਂ ਨੇ। ਬੀਐਸਪੀ ਨੂੰ ਵੀ ਇਸ ਇਲਾਕੇ ਤੋਂ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸ ਲੋਕ ਸਭਾ ਦੇ ਵਿੱਚ ਉਹਨਾਂ ਦਾ ਇੱਕ ਵਿਧਾਇਕ ਵੀ ਹੈ। ਬਿਕਰਮਜੀਤ ਸਿੰਘ ਸੋਢੀ 1,46,441 2019 ਦੇ ਵਿੱਚ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਇੱਕ ਖਾਸ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨਾਲੋਂ ਜ਼ਿਆਦਾ ਵੋਟਾਂ ਬੀਐਸਪੀ 2019 ਦੇ ਵਿੱਚ ਲੈ ਕੇ ਜਾਂਦੀ ਹੈ। ਆਮ ਆਦਮੀ ਪਾਰਟੀ ਦੇ ਨਰਿੰਦਰ ਸਿੰਘ ਸ਼ੇਰਗਿੱਲ ਨੂੰ 53,052 ਵੋਟ ਪੈਂਦੀ ਹੈ ਤੇ ਬੀਐਸਪੀ ਦੇ ਬਿਕਰਮਜੀਤ ਸਿੰਘ ਸੋਢੀ ਨੂੰ 1,46,441 ਵੋਟਾਂ ਪੈਂਦੀਆਂ ਨੇ। ਇਹ ਆਪਣੇ ਆਪ ਦੇ ਵਿੱਚ ਬੜਾ ਇੰਟਰਸਟਿੰਗ ਫੈਕਟ ਹੈ, ਕਿਉਂਕਿ ਕਿਸੇ ਵੀ ਤਰੀਕੇ ਦੇ ਨਾਲ ਬੀਐਸਪੀ ਨੂੰ ਇੱਥੇ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇੱਕ ਵਿਧਾਇਕ ਵੀ ਉਹਨਾਂ ਦਾ ਇਸ ਇਲਾਕੇ ਦੇ ਵਿੱਚੋਂ ਆਉਂਦਾ ਹੈ।
ਤੇ 2014 ਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਜਿੱਤਦੇ ਆ, 3,47,394 ਵੋਟਾਂ ਲਿਜਾਂਦੇ ਆ। ਹਾਲਾਂਕਿ 2019 ਦੀ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਵੋਟ ਪ੍ਰਤੀਸ਼ਤ ਵਧਿਆ ਸੀ, ਪਰ ਇੱਥੇ ਜਿਹੜਾ 31 ਲਗਭਗ 92 32% ਜਿਹੜੀ ਵੋਟਾਂ ਨੇ ਉਹਨਾਂ ਨੂੰ ਪੈਂਦੀਆਂ ਨੇ, ਪਰ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ ਤੇ ਉਹ ਕਾਂਗਰਸ ਦੇ ਅੰਬਿਕਾ ਸੋਨੀ ਨੇ ਜਿਹੜੇ ਉਹਨਾਂ ਨੂੰ ਹਰਾਉਣ ਦੇ ਵਿੱਚ ਕਾਮਯਾਬ ਰਹਿੰਦੇ ਆ ਤੇ ਮੈਜੋਰਟੀ ਕੋਈ ਬਹੁਤੀ ਨਹੀਂ ਸੀ, 23,697 ਵੋਟਾਂ ਦਾ ਫਰਕ ਸੀ ਤੇ ਅੰਬਿਕਾ ਸੋਨੀ ਨੂੰ ਉਹ ਹਰਾਉਣ ਦੇ ਵਿੱਚ ਜ਼ਰੂਰ ਕਾਮਯਾਬ ਰਹਿੰਦੇ ਆ। ਇਸ ਥਾਂ ਤੇ ਵੱਡੀ ਗੱਲ ਇਹ ਸੀ ਆਮ ਆਦਮੀ ਪਾਰਟੀ ਦੇ ਸਮਰਥਕਾਂ ਲਈ, ਆਮ ਆਦਮੀ ਪਾਰਟੀ ਦੇ ਲਈ ਚੰਗੀ ਗੱਲ ਇਹ ਸੀ ਕਿ ਜਿੱਥੇ ਚਾਰ ਜਿਹੜੀਆਂ ਲੋਕ ਸਭਾ 14 ਦੇ ਵਿੱਚ ਜਿੱਤੇ ਸੀ, ਉਹਨਾਂ ਦੇ ਵਿੱਚੋਂ ਅਨੰਦਪੁਰ ਸਾਹਿਬ ਤੋਂ ਵੀ ਚੰਗੀਆਂ ਵੋਟਾਂ ਪਈਆਂ ਸੀ। ਜਦ ਹਿੰਮਤ ਸਿੰਘ ਸ਼ੇਰਗਿੱਲ ਲੜੇ ਸੀ ਤੇ 3,06,008 ਵੋਟਾਂ ਉਹਨਾਂ ਨੂੰ ਪਈਆਂ ਸੀ ਤੇ ਉਸ ਵੇਲੇ ਬੀਐਸਪੀ ਦੇ ਕੇਐਸ ਮੱਖਣ ਨੂੰ 69,124 ਵੋਟਾਂ ਪਈਆਂ। ਤੇ 2009 ਦੇ ਵਿੱਚ ਵੀ ਗੱਲ ਕਰ ਲੈਂਦੇ ਹਾਂ। 2009 ਦੇ ਵਿੱਚ ਰਵਨੀਤ ਸਿੰਘ ਬਿੱਟੂ ਇੱਥੇ ਆਉਂਦੇ ਆ ਲੁਧਿਆਣੇ ਤੋਂ, 4,04,836 ਵੋਟਾਂ ਲੈ ਕੇ ਪਹਿਲੇ ਨੰਬਰ ਤੇ ਰਹਿੰਦੇ ਆ ਤੇ 44.73% ਵੋਟਾਂ, ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ ਇਹ, 44.73 ਵੋਟਾਂ ਪ੍ਰਤੀਸ਼ਤ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਤੇ ਦਲਜੀਤ ਸਿੰਘ ਚੀਮਾ ਜਿਹੜੇ ਇੱਥੇ 2009 ਦੇ ਵਿੱਚ ਲੜਦੇ ਆ, 3,37,632 ਵੋਟਾਂ ਲਿਜਾਂਦੇ ਆ ਤੇ 37.23 ਵੋਟਾਂ ਪ੍ਰਤੀਸ਼ਤ ਵੋਟਾਂ ਪੈਂਦੀਆਂ ਨੇ। ਤੇ ਬੀਐਸਪੀ ਇਸ ਤਰ੍ਹਾਂ 2019 ਦੇ ਵਿੱਚ ਚੰਗੀਆਂ ਵੋਟਾਂ ਪਈਆਂ ਬੀਐਸਪੀ ਨੂੰ, ਉੱਥੇ ਹੀ ਕੇਵਲ ਕ੍ਰਿਸ਼ਨ ਬੀਐਸਪੀ 1.25 ਲੱਖ ਵੋਟਾਂ ਫਿਰ ਲੈ ਜਾਂਦੇ ਆ, 1,18,088 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ। ਇੱਥੋਂ ਸੀਪੀਆਈ ਦੇ ਕੈਂਡੀਡੇਟ ਵੀ ਚੋਣ ਮੈਦਾਨ ਦੇ ਵਿੱਚ ਸੀ ਤੇ ਉਹਨਾਂ ਨੂੰ ਜਿਹੜੀਆਂ 17,000 ਵੋਟਾਂ ਜ਼ਰੂਰ ਪੈਂਦੀਆਂ ਨੇ। ਤੇ ਇਸ ਤਰੀਕੇ ਦੇ ਨਾਲ ਹੁਣ ਬਾਹਰੀ ਕੈਂਡੀਡੇਟਾਂ ਦਾ ਦੌਰ ਹੈ। ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕ ਨਾਰਾਜ਼ਗੀ ਜ਼ਾਹਿਰ ਕਰਦੇ ਆ ਇਸ ਗੱਲ ਤੋਂ ਕਿ ਯਾਰ ਸਾਡਾ ਕੋਈ ਨੌ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚੋਂ ਇੱਕ ਵੀ ਕੋਈ ਉਮੀਦਵਾਰ ਤੁਹਾਨੂੰ ਨਹੀਂ ਮਿਲਦਾ, ਕਿਉਂਕਿ ਪ੍ਰੇਮ ਸਿੰਘ ਚੰਦੂਮਾਜਰਾ ਹੋਰੀਂ ਵੀ ਪਟਿਆਲੇ ਦੇ ਨਾਲ ਸੰਬੰਧਿਤ ਨੇ। ਹਾਲਾਂਕਿ 14 ਦੇ ਵਿੱਚ ਉਹ ਜ਼ਰੂਰ ਐਮਪੀ ਵੀ ਬਣੇ ਸੀ ਅਨੰਦਪੁਰ ਸਾਹਿਬ ਤੋਂ, ਤੇ ਵਿਜੇਂਦਰ ਸਿੰਗਲਾ ਸੰਗਰੂਰ ਦੇ ਨਾਲ ਸੰਬੰਧਿਤ ਨੇ। ਤੇ ਆਮ ਆਦਮੀ ਪਾਰਟੀ ਨੇ ਸਿੱਖ ਚਿਹਰਾ ਮਾਲਵਿੰਦਰ ਕੰਗ ਹੋਰਾਂ ਤੇ ਦਾਅ ਖੇਡਿਆ ਤੇ 2019 ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਬਹੁਤਾ ਵਧੀਆ ਗ੍ਰਾਫ ਇੱਥੇ ਨਹੀਂ ਰਿਹਾ ਸੀ। ਬੀਐਸਪੀ ਦੇ 9 ਤੇ 19 ਦੇ ਵਿੱਚ ਬੀਐਸਪੀ ਨੇ ਆਪਣੀਆਂ ਚੰਗੀਆਂ ਵੋਟਾਂ ਲੈ ਕੇ ਗਏ ਸੀ। ਤੁਹਾਨੂੰ ਕੌਣ ਲੱਗਦਾ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੌਣ ਬਾਜ਼ੀ ਮਾਰ ਸਕਦਾ? ਵਿਜੇਂਦਰ ਸਿੰਗਲਾ ਦੇ ਲਈ ਕਿਹੋ ਜਿਹੀ ਰਾਹ ਰਹੇਗੀ? ਮਾਲਵਿੰਦਰ ਕੰਗ ਕੋਈ ਚਮਤਕਾਰ ਕਰ ਪਾਉਣਗੇ ਜਾਂ ਫਿਰ ਕਾਂਗਰਸ ਵੱਲੋਂ ਵਿਜੇਂਦਰ ਸਿੰਗਲਾ ਰਿਕਾਰਡ ਤੋੜ ਜਿੱਤ ਹਾਸਲ ਕਰਨਗੇ? ਕਿਉਂਕਿ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਲਈ ਜਿਹੜੇ ਇੱਥੇ ਬਲਬੀਰ ਸਿੱਧੂ ਹੋਰੀਂ ਵੀ ਦਾਅਵੇਦਾਰ ਸੀ, ਸਾਬਕਾ ਵਿਧਾਇਕ ਅੰਗਦ ਹੋਰੀਂ ਵੀ ਜਿਹੜੇ ਇੱਥੋਂ ਦਾਅਵੇਦਾਰ ਸੀ ਤੇ ਕਈ ਹੋਰ ਲੀਡਰ ਨੇ ਜਿਹੜੇ ਉਹ ਕਾਂਗਰਸ ਦੇ, ਜਿਹੜੇ ਕਿ ਇੱਥੋਂ ਇਸ ਇਲਾਕੇ ਦੇ ਵਿਧਾਇਕ ਜਾਂ ਸਾਬਕਾ ਵਿਧਾਇਕ ਰਾਣਾ ਕੇਪੀ ਸਿੰਘ ਹੋਰੀਂ ਵੀ ਇਸ ਹਲਕੇ ਤੋਂ ਆਉਂਦੇ ਆ ਤੇ ਕਾਂਗਰਸ ਪਾਰਟੀ ਵੱਲੋਂ ਟਿਕਟ ਦੇ ਦਾਅਵੇਦਾਰ ਸੀ, ਪਰ ਕਾਂਗਰਸ ਪਾਰਟੀ ਨੇ ਇਹਨਾਂ ਸਾਰੇ ਨਾਮਾਂ ਨੂੰ ਨਜ਼ਰਅੰਦਾਜ਼ ਕਰਕੇ ਜਿਹੜਾ ਵਿਜੇਂਦਰ ਸਿੰਗਲਾ ਨੂੰ ਟਿਕਟ ਦਿੱਤੀ ਹੈ ਤੇ ਇਹਨਾਂ ਕਾਂਗਰਸੀਆਂ ਨੂੰ ਨਾਲ ਲੈ ਕੇ ਚੱਲਣਾ ਵਿਜੇਂਦਰ ਸਿੰਗਲਾ ਲਈ ਵੱਡਾ ਚੈਲੰਜ ਹੈ। ਤੇ ਉੱਪਰੋਂ ਚਰਨਜੀਤ ਸਿੰਘ ਚੰਨੀ ਹੋਰੀਂ ਜੋ ਕਿ ਜਲੰਧਰ ਤੋਂ ਖੁਦ ਚੋਣ ਮੈਦਾਨ ਦੇ ਵਿੱਚ ਨੇ ਤੇ ਉਹਨਾਂ ਦਾ ਵੀ ਸਾਥ ਇਸ ਸੀਟ ਤੋਂ ਨਹੀਂ ਮਿਲੂਗਾ, ਕਿਉਂਕਿ ਚਮਕੌਰ ਸਾਹਿਬ ਤੋਂ ਉਹ ਵੱਡੇ ਲੀਡਰ ਮੰਨੇ ਜਾਂਦੇ ਨੇ, ਪੰਜਾਬ ਪੱਧਰ ਤੇ ਉਹਨਾਂ ਦਾ ਨਾਂ ਹੈ ਤੇ ਸਾਬਕਾ ਮੁੱਖ ਮੰਤਰੀ ਵੀ ਨੇ, ਕਿਉਂਕਿ ਉਹ ਆਪਣੇ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ, ਇਸ ਕਰਕੇ ਉਹਨਾਂ ਦਾ ਵੀ ਸਾਥ ਕੋਈ ਬਹੁਤਾ ਉਹਨਾਂ ਨੂੰ ਨਹੀਂ ਮਿਲੂਗਾ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੇਮ ਸਿੰਘ ਚੰਦੂਮਾਜਰਾ 14 ਦੇ ਵਿੱਚ ਜਿੱਤੇ, 19 ਦੇ ਵਿੱਚ ਚੰਗੀਆਂ ਵੋਟਾਂ ਲੈ ਕੇ ਗਏ, ਇਹ ਉਹਨਾਂ ਦੇ ਹੱਕ ਦੇ ਵਿੱਚ ਜ਼ਰੂਰ ਜਾਂਦਾ, ਪਰ ਦਲਜੀਤ ਸਿੰਘ ਚੀਮਾ ਹੋਰੀਂ ਵੀ ਇੱਥੋਂ ਇਸ ਟਿਕਟ ਤੋਂ ਜਿਹੜੀਆਂ ਟਿਕਟ ਮੰਗ ਰਹੇ ਸੀ, ਪਰ ਉਹਨਾਂ ਨੇ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਨੂੰ ਟਿਕਟ ਦਿੱਤੀ ਹੈ। ਪਰ ਜਿਹੜਾ ਹੁਣ ਦੇਖਣਾ ਇਹ ਹੋਵੇਗਾ ਕਿ ਕੀ ਉਹ ਜਿੱਤ ਪਾਉਂਦੇ ਨੇ, ਦੂਜੀ ਵਾਰ ਐਮਪੀ ਬਣ ਪਾਉਂਦੇ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਾਂ ਨਹੀਂ, ਫਿਰ ਜਾਂ ਮਾਲਵਿੰਦਰ ਕੰਗ ਕੋਈ ਚਮਤਕਾਰ ਕਰਦੇ ਨੇ। ਤੇ ਬੀਐਸਪੀ ਵੱਲੋਂ ਵੀ ਉਮੀਦਵਾਰ ਦੀ ਜਿਹੜੀ ਵੇਟ ਕੀਤੀ ਜਾ ਰਹੀ ਹੈ ਕਿ ਕਿਹੜਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਹੋਵੇਗਾ। ਤੁਹਾਨੂੰ ਕੀ ਲੱਗਦਾ ਹੈ, ਸ਼੍ਰੀ ਅਨੰਦਪੁਰ ਸਾਹਿਬ ਤੋਂ ਕੌਣ ਜਿੱਤ ਸਕਦਾ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਪ੍ਰੇਮ ਸਿੰਘ ਚੰਦੂਮਾਜਰਾ ਦੂਜੀ ਵਾਰ ਐਮਪੀ ਬਣਨ ਜਾ ਰਹੇ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਜਾਂ ਵਿਜੇਂਦਰ ਸਿੰਗਲਾ ਦੂਜੀ ਵਾਰ ਕਾਂਗਰਸੀ ਲਗਾਤਾਰ ਬਣਨ ਜਾ ਰਹੇ ਆ, ਜਾਂ ਮਾਲਵਿੰਦਰ ਕੰਗ ਇਸ ਵਾਰ ਕੋਈ ਵੱਡਾ ਚਮਤਕਾਰ ਕਰਨਗੇ, ਜਾਂ ਫਿਰ ਬੀਐਸਪੀ ਦੀ ਇਸ ਵਾਰ ਉਲਟ ਫੇਰ ਕਰਨ ਜਾ ਰਹੀ ਹੈ? ਤੁਹਾਨੂੰ ਕੀ ਲੱਗਦਾ ਇਸ ਸੀਟ ਤੋਂ ਕਿਹੜਾ ਕੈਂਡੀਡੇਟ ਜਿੱਤ ਸਕਦਾ? ਆਪਣੀ ਰਾਏ ਹੈ ਜਿਹੜੀ ਉਹ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਨਾ।